kaleroad ਤੇ ਕੋਲ ਇੱਕ ਵਿਅਕਤੀ ਵੱਲੋਂ ਆਪਣੀ ਹੀ ਜ਼ਮੀਨ ਤੇ ਕੀਤੀ ਜਾ ਰਹੀ ਦੀਵਾਰ ਨੂੰ ਨਗਰ ਨਿਗਮ ਨੇ ਅਵੈਧ ਦੱਸ ਕੇ ਉਸ ਨੂੰ ਤੋੜ ਦਿੱਤਾ ਗਿਆ। ਪੀੜਤ ਨੇ ਇਸ ਸਬੰਧ ਦੇ ਵਿੱਚ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਵੀ ਜਿਹੜੀ ਆ ਉਹ ਸ਼ਿਕਾਇਤ ਦਿੱਤੀ ਹੈ। ਸ਼ੜਾ ਥਾਣੇ ਨੂੰ ਵੀ ਜਿਹੜੀ ਆ CP ਵੱਲੋਂ ਜਿਹੜੀ ਉਧਰੋਂ ਮਾਰਕ ਕਰਕੇ ਭੇਜ ਦਿੱਤੀ ਗਈ ਹੈ ਸ਼ਿਕਾਇਤ। ਸ਼ਿਕਾਇਤ ਮਾਰਕ ਕੀਤੀ ਗਈ ਹੈ ਤੇ 12 ਦਿਨ ਹੋ ਚੁੱਕੇ ਨੇ, ਲੇਕਿਨ ਪੁਲਿਸ ਵੱਲੋਂ ਹਜੇ ਤੱਕ ਪੀੜਤ ਦੇ ਜਿਹੜੇ ਬਿਆਨ ਉਹ ਦਰਜ ਨਹੀਂ ਕੀਤੇ ਨੇ। ਪੀੜਤ ਵੱਲੋਂ ਆਰੋਪ ਲਾਏ ਗਏ ਨੇ ਕਿ ਇਹ ਸਭ ਕੁਝ ਪਾਰਸ਼ਦ ਜਿਹੜੇ ਕੌਂਸਲਰ ਨੇ ਇਸ ਵਾਰਡ ਦੇ, ਉਹਨਾਂ ਦੀ ਸ਼ਹਿ ਦੇ ਉੱਤੇ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਜਦੋਂ ਇਸ ਸਬੰਧ ਦੇ ਵਿੱਚ ਪੱਤਰਕਾਰਾਂ ਵੱਲੋਂ ਕੌਂਸਲਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਪੱਤਰਕਾਰਾਂ ਨਾਲ ਮਿਲਣਾ ਜ਼ਰੂਰੀ ਨਹੀਂ ਸਮਝਿਆ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਵੀਰ ਜੀ ਸੁਰਜੀਤ ਸਿੰਘ ਪ੍ਰਿੰਸ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਭਾਜੀ ਘਣੂਪੁਰ ਦੇ ਰਹਿਣ ਵਾਲੇ ਹਾਂ, 30 ਸਾਲ ਤੋਂ ਅਸੀਂ ਰਹਿ ਰਹੇ ਹਾਂ ਇੱਥੇ।
ਤੇ ਕੀ ਮਾਮਲਾ ਕੀ ਹੈ ਭਾਜੀ?
ਮਾਮਲਾ ਇਹ ਭਾਜੀ ਆਪਣੀ ਜਗ੍ਹਾ ਰਜਿਸਟਰੀ ਦੀ ਸੀ ਇਹ। ਅਸੀਂ ਇੱਕ ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਇੱਥੇ ਆਏ, ਇੱਟਾਂ ਸਟਾਈਆਂ ਵਾ। ਇਹ ਸਾਹਮਣੇ ਪ੍ਰਗਟ ਸਿੰਘ ਨਾਂ ਦਾ ਬੰਦਾ ਰੋਡ ਵਿੱਚ ਨੌਕਰੀ ਕਰਦਾ ਵਾ। ਇਹ ਆਂਦਾ ਕੀ ਕਰ ਲਈ? ਡੈਡੀ ਆਂਦਾ ਵੀ ਮੈਂ ਇੱਟਾਂ ਸਟਾਈਆਂ, ਮੈਂ ਆਪਣੀ ਸ਼ਰਟ ਲਾਉਣ ਲੱਗਾ।
ਇੱਟਾਂ ਟਾਈਆਂ, ਮੈਂ ਆਪਣੀ ਜਗ੍ਹਾ ਲੱਗਾ ਨਾਲ।
ਆਂਦਾ ਇਹ ਕਿੱਦਾਂ ਲੱਗ ਜਾਣਗੀਆਂ? ਡੈਡੀ ਆਂਦੇ ਆ, ਡੈਡੀ ਆਂਦੇ ਵੀ ਇਹ ਮੇਰੀ ਰਜਿਸਟਰੀ ਵਾਲੀ ਜਗ੍ਹਾ ਵਾ, ਇਹ ਥੋੜ੍ਹੀ ਮੈਨੂੰ ਕੋਈ ਰੋਕ ਸਕਦਾ।
ਆਂਦਾ ਇਹ ਨਹੀਂ ਅਸੀਂ ਤੈਨੂੰ ਲੱਗਣ ਦੇਣੇ।
ਆਂਦਾ ਫਿਰ ਤੂੰ ਕਰਕੇ ਵਿਖਾ, ਰੋਕ ਕੇ ਵਿਖਾ। ਨਾਲ ਇਹਦਾ ਭਰਾ ਅੰਗਰੇਜ਼ ਸਿੰਘ। ਤੇ ਇਹ ਬੰਦੇ ਨੇ ਭਾਜੀ ਅੱਜ ਤੋਂ 20 ਸਾਲ ਪਹਿਲਾਂ ਖੁਦ ਇਹਨਾਂ 2.5 ਮਰਲੇ ਫਲਸਾਂ ਦੀ ਜਗ੍ਹਾ ਵਲੀ ਜੇ, ਇਹ ਸਾਰੇ ਲੋਕਾਂ ਨੂੰ ਪਤਾ 20 ਸਾਲ ਪਹਿਲਾਂ।
ਚਾਰੇ ਗਲ ਪੈ ਗਏ ਮੇਰੇ।
ਇਹ ਲੋਕਾਂ ਦੇ ਕੰਮ, ਹਰ ਕਿਸੇ ਦਾ ਕੰਮ ਰੋਕਦੇ ਆ। ਫਿਰ ਭਾਈ ਇਹਨਾਂ ਸਾਨੂੰ ਕੌਂਸਲਰ ਦੇ ਘਰ ਸੱਦ ਕੇ, ਕੌਂਸਲਰ ਦੇ ਘਰ ਵੀਰ ਜੀ ਸਾਨੂੰ ਸੱਦ ਕੇ ਸਾਡੇ ਨਾਲ 12-12 ਬੰਦੇ ਜਾਂਦੇ ਰਹੇ ਆ ਤੇ ਆਪ ਇਹਨਾਂ ਜਾਣਾ ਨਹੀਂ ਆ। ਮੇਰਾ ਭਰਾ ਡਿਊਟੀ ਤੇ ਗਿਆ ਵਾ, ਕਦੀ ਇਹਨੇ ਕਹਿਣਾ ਉਹ ਆਏ ਨਹੀਂ ਆ ਜੀ, ਉਹ ਬੰਦੇ ਨਹੀਂ ਆਏ। ਸਾਨੂੰ ਭਾਈ 4-5 ਦਿਨ ਬੜਾ ਖਰਾਬ ਕਰਦੇ ਰਹੇ ਆ।
ਕਿੰਨੇ ਦਿਨ ਹੋ ਗਿਆ ਤੁਹਾਡਾ ਆਈ ਦੀ ਆ?
ਸਾਨੂੰ ਤਕਰੀਬਨ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ ਹੋ ਗਿਆ ਭਾਈ ਸਾਨੂੰ ਖਰਾਬ ਕਰਦੇ ਭਾਈ ਤਾਂ।
ਦੁਕਾਨਾਂ ਲਈਆਂ ਨੂੰ ਕਿੰਨਾ ਚਿਰ ਹੋ ਗਿਆ?
ਦੁਕਾਨਾਂ ਲਾਈਆਂ ਨੂੰ ਸਰ 2019 ਦੀਆਂ ਲਾਈਆਂ ਨੇ।
ਹਾਂਜੀ, ਦੁਕਾਨਾਂ ਨੂੰ ਸਾਨੂੰ
ਤੇ ਉਸ ਤੋਂ ਬਾਅਦ ਹੁਣ ਕਿੰਨਾ ਵੱਲੋਂ ਜਿਹੜੀ ਆ ਸਾਰੀ ਕਾਰਵਾਈ ਕੀਤੀ ਗਈ?
ਇਹ ਸਰ ਕਾਰਵਾਈ ਇਹਨਾਂ
ਕਾਰਵਾਈ ਇਹਨਾਂ ਦੋਵਾਂ ਭਰਾਵਾਂ ਵੱਲੋਂ ਕਰਾਈ ਗਈ ਆ।
ਅੱਛਾ,
ਇਹਨਾਂ ਦੋਵਾਂ ਭਰਾਵਾਂ ਵੱਲੋਂ ਕਰਾਈ ਗਈ ਆ। ਮੁੜ ਕੇ ਬਾਜ਼ਾਰ 'ਚ ਲੋਕਾਂ ਨੂੰ ਲੈ ਕੇ ਆਂਦੇ ਸਾਡੇ ਨਾਲ ਤੁਰੋ, ਲੋਕੀ ਆਂਦੇ ਜੀ ਅਸੀਂ ਨਹੀਂ ਤੁਰਨਾ। ਜਦੋਂ ਲੋਕਾਂ ਨੂੰ ਆਂਦੇ ਤੁਰੋ, ਅਸੀਂ ਵੇਖਿਆ ਜਦੋਂ ਕੱਲ੍ਹ ਹੀ ਮਿਸਤਰੀ ਲਾਏ, ਸਾਡੇ ਨਾਲ ਸਹਿਮਤ ਹੋਏ ਆ, ਤੁਸੀਂ ਕਰੋ ਕੰਧ। ਬਾਅਦ 'ਚ ਫਿਰ ਭਾਜੀ ਕਿਸੇ ਪ੍ਰੈਸ ਰਿਪੋਰਟਰ ਨੂੰ ਫੋਨ ਲਾ ਕੇ ਇਹਨਾਂ ਸਾਡੇ ਕੋਲ ਭੇਜਿਆ, ਕਦੇ ਕਿਸੇ ਨੂੰ ਭੇਜਦੇ ਕੰਮ ਰੋਕੋ, ਐਂ ਕਰੋ। ਮੈਂ ਭਾਈ ਸਾਡੀ ਰਜਿਸਟਰੀ ਦੀ ਜਗ੍ਹਾ ਵਾ। ਆਂਦਾ ਕੋਈ ਨਹੀਂ, ਫਿਰ ਕੱਲ੍ਹ ਨੂੰ ਕਾਰਪੋਰੇਸ਼ਨ ਵਾਲੇ ਆਉਣਗੇ, ਤੁਹਾਡੀ ਢਾਹ ਕੇ ਜਾਣਗੇ। ਵੇਖੋ ਜੀ, ਇਹਨਾਂ ਦਾ ਕਿਸੇ ਨਾਲ ਮਤਾ ਪਾਸ ਹੋਇਆ ਇਹਨਾਂ ਦਾ ਕਿਤੇ ਬੈਠ ਕੇ ਕਿਸੇ ਕੌਂਸਲ ਨਾਲ ਕਿਸੇ ਨਾਲ ਸਲਾਹ ਹੋਈ ਹੈ? ਸਾਨੂੰ ਤਾਂ ਕੋਈ ਨੋਟਿਸ ਨਹੀਂ ਭੇਜਿਆ ਕਿਸੇ ਨੇ। ਫਰਜ਼ ਬਣਦਾ ਸੀ ਕਾਰਪੋਰੇਸ਼ਨ ਦਾ ਜਾਂ ਪੁਲਿਸ ਸਾਨੂੰ ਨੋਟਿਸ ਭੇਜਣਾ ਵੀ ਕੰਮ ਰੋਕੋ। ਤੇ ਵੇਖੋ ਜੀ, ਇਹਨਾਂ ਸਾਨੂੰ ਬਿਨਾਂ ਨੋਟਿਸ ਭੇਜੇ ਸਾਡੀਆਂ ਦੁਕਾਨਾਂ ਕੰਧਾਂ ਢਾਹ ਕੇ ਗਾਂਹ ਗਏ ਆ।
ਤੁਸੀਂ
ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਭਾਜੀ।
ਕਿੰਨਾ ਕੁ ਵਧਾ ਪਾਇਆ ਸੀਗਾ ਜੀ?
ਵਧਾ ਭਾਜੀ ਆਪਣੀ ਰਜਿਸਟਰੀ 'ਚ ਪਾਇਆ, ਅਸੀਂ ਕੋਈ ਨਹੀਂ ਵਧਾ ਪਾਇਆ ਭਾਜੀ।
ਵਧਾ ਨਹੀਂ, ਬਿਲਕੁਲ ਨਹੀਂ ਵਧਾ ਜੀ, ਇੱਕ ਇੰਚ ਨਹੀਂ ਵਧਾ।
ਸਾਡੀ ਜਿੰਨੀ ਰਜਿਸਟਰੀ ਜਗ੍ਹਾ ਸੀ 1 ਇੰਚ ਨਹੀਂ ਵਧਾ ਪਾਇਆ ਸੀ।
ਤੁਹਾਡੀ ਮਾਰਕੀਟ ਦੇ ਵਿੱਚ ਹੋਰ ਵੀ ਲੋਕਾਂ ਵੱਲੋਂ ਇਹ ਵਧਾਏ ਪਾਏ ਗਏ ਨੇ?
ਹਾਂਜੀ, ਆਹ ਵੇਖੋ ਭਾਜੀ, ਆਹ ਵੇਖੋ ਭਾਜੀ, ਇੱਧਰ ਆਓ, ਆਹ ਵੇਖੋ ਤੁਸੀਂ ਦੁਕਾਨ।
ਨਹੀਂ ਜੀ, ਆਹ ਵੇਖੋ, ਆਓ ਵੇਖੋ ਸਾਹਮਣੇ ਵਧਾ ਪਾਏ ਇਹਨਾਂ ਦਾ, ਆਹ ਵੇਖੋ ਆਪਣਾ ਪਿਆ
ਹਾਂਜੀ,
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਵਧਾ। ਮੰਗ ਅਸੀਂ ਕਰਦੇ ਹਾਂ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਮੰਗ ਇਹ ਕਰਦੇ ਭਾਜੀ ਸਾਨੂੰ ਇਨਸਾਫ਼ ਦਵਾਇਆ ਜਾਵੇ, ਆਹ ਸਾਡਾ ਕੰਮ ਸ਼ੁਰੂ, ਇਹਨਾਂ ਖਿਲਾਫ ਕਰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਗਾਂਹ ਨਾ ਕਿਸੇ ਨੂੰ ਖਰਾਬ ਕਰਨ। ਇਹ ਬਹੁਤ ਲੋਕਾਂ ਨੂੰ ਖਰਾਬ ਕਰਦੇ ਆ।
ਹਾਂਜੀ ਹਾਂਜੀ।
ਮੈਂ ਸਰ ਜਿੱਦਣ ਇੱਟਾਂ ਸਟਾਈਆਂ ਸੀ, ਮੇਰੇ ਗਾਲੇ ਚਾਰੇ ਪਿਓ ਪੁੱਤ ਪੈ ਗਏ ਹਨ ਇੱਥੇ।
ਹਾਂਜੀ।
ਇੱਥੇ ਬਾਜ਼ਾਰ ਨੇ ਸਾਰਿਆਂ ਨੇ ਸੁਣਿਆ ਵਾ। ਆਂਦੇ ਤੂੰ ਇਹ ਕੀ ਲੱਗਾ ਕਰਨ? ਮੈਂ ਕਿਹਾ ਜੀ ਮੈਂ ਆਪਣੇ ਸ਼ਟਰ ਜਿਹੜੇ ਨੇ ਅੱਗੇ ਲੱਗਾ ਕਰਨ। ਆਂਦਾ ਤੇਰੇ 'ਚ ਹਿੰਮਤ ਆ ਤੇ ਸ਼ਟਰ ਕਰਕੇ ਵਿਖਾਈ ਅੱਗੇ। ਵਾਕਈ ਇਹਨਾਂ ਨੂੰ ਉਹ ਕਰਕੇ ਵਿਖਾਤੀ। ਡੇਢ ਮਹੀਨੇ ਤੋਂ ਮੇਰਾ ਕੰਮ ਇਹਨਾਂ ਨੇ ਬੰਦ ਕੀਤਾ ਵਾ। ਮੈਂ ਚਾਰ ਵਾਰੀ ਦੋ ਦੋ ਮਿਸਤਰੀ ਲਾ ਕੇ, ਦੋ ਦੋ ਮਜ਼ਦੂਰ ਲਾ ਕੇ ਕੰਮ ਕਰਦਾ। ਇਹ ਵਿੱਚ ਕੋਈ ਨਾ ਕੋਈ ਆ ਕੇ ਅੜਚਨ ਪਾ ਦਿੰਦੇ, ਕਦੀ ਕਾਰਪੋਰੇਸ਼ਨ ਨੂੰ ਘਲਾ ਦਿੰਦੇ ਨੇ, ਕਦੀ ਪੁਲਿਸ ਵਾਲਿਆਂ ਨੂੰ ਘਲਾ ਦਿੰਦੇ ਨੇ। ਮੇਰਾ ਇਹਨਾਂ ਨੇ ਚਾਰ ਵਾਰੀ ਕੰਮ ਰੋਕਿਆ ਵਾ, ਡੇਢ ਮਹੀਨੇ ਤੋਂ ਮੇਰਾ ਕੰਮ ਰੋਕਿਆ ਵਾ। ਮੇਰੀ 4 3 3 ਤਰੀਕ ਦੀ ਜਿਹੜੀ ਆ ਮੈਂ ਦਰਖਾਸਤ ਦਿੱਤੀ ਆ ਕਮਿਸ਼ਨਰ ਸਾਹਿਬ ਦੇ, ਉਹ ਮੇਰੀ 4 ਤਰੀਕ ਨੂੰ ਥਾਣੇ ਆ ਗਈ ਆ।
ਚਾਚਾ ਇਹਦਾ ਉਹ
7 ਤਰੀਕ ਨੂੰ ਅਸੀਂ ਪਤਾ ਕੀਤਾ, ਇਹਨੇ ਉੱਥੇ ਗੋਲਮੋਲ ਕਰਤੀ ਆ। ਸਾਡੇ ਤੱਕ ਕਿਸੇ ਨੇ ਇਨਕੁਆਰੀ ਨਹੀਂ ਕੀਤੀ, ਸਾਡੇ ਨਾਲ ਕਿਸੇ ਨੇ ਕੁਝ ਨਹੀਂ ਕੀਤਾ, ਨਾ ਕੋਈ ਕਾਰਪੋਰੇਸ਼ਨ ਨੇ ਸਾਨੂੰ ਨੋਟਿਸ ਭੇਜਿਆ।
ਸਾਨੂੰ ਕਾਰਪੋਰੇਸ਼ਨ ਕੋਈ ਨੋਟਿਸ ਨਹੀਂ ਲਾ ਦੋ ਭੇਜਿਆ ਕੋਈ ਕਰ।
ਕੱਲ ਅਸੀਂ ਕੰਧ ਕਰਕੇ ਹਟੇ ਆ ਤੇ ਅੱਜ ਇਹਨਾਂ ਨੇ ਢਵਾਤੀ ਆ। ਕੱਲ ਅਸੀਂ 5 ਵਜੇ ਤੱਕ ਕਰਦੇ ਰਹੇ ਆ ਤੇ ਅੱਜ
ਕੀ ਵਜ੍ਹਾ ਪਾਪਾ ਜੀ, ਕਿਉਂ ਤੁਹਾਨੂੰ ਜਿਹੜਾ ਇਹ ਤੰਗ ਪਰੇਸ਼ਾਨ ਕੀਤਾ ਜਾ, ਕੀ ਕਾਰਨ ਹੈ ਜੀ?
ਤਾਂ ਸਰ ਸਾਨੂੰ ਇਹ ਨਹੀਂ ਪਤਾ ਕੋਈ ਕੀ ਗੱਲ ਆ, ਪਰ ਇਹ ਜਿਹੜਾ ਰੋਡਵੇਜ ਦੇ ਵਿੱਚ ਡਰਾਈਵਰ ਆ ਨਾ, ਇਹ ਆਂਦਾ ਤੂੰ ਕਰਕੇ ਵਿਖਾਈ, ਆਂਦਾ ਮੇਰੀ ਵੀ ਇਹ ਜਿੱਦ ਆ ਤੇ ਆਂਦਾ ਤੂੰ ਕਰਕੇ ਵਿਖਾਈ। ਤੇ ਮੈਂ ਕਿਹਾ ਭਾਈ ਹਾਂ, ਤੇ ਇਹ ਸਰ ਇਹਨੇ ਸਾਨੂੰ ਚਾਰ ਵਾਰੀ ਅਸੀਂ ਮਿਸਤਰੀ ਲਾਇਆ ਤੇ ਮੈਂ ਸਾਬਕਾ ਫੌਜੀ ਹਾਂ, ਸਾਡੇ ਨਾਲ ਧੱਕਾ ਕਰ ਰਹੇ ਨੇ।
ਇਹ ਇੱਕ ਮੈਂ ਸਾਬਕਾ ਫੌਜੀ ਆ, ਫੌਜੀਆਂ ਨਾਲ ਧੱਕਾ ਹੋ ਰਿਹਾ।
ਇਹ ਚਾਰੇ ਪਿਓ ਪੁੱਤ ਜਿਹੜੇ ਨੇ ਇੱਥੇ ਆਪਣੀ ਵੱਲੋਂ ਬੜੇ ਬੌਸ ਬਣੇ ਨੇ ਵੀ ਅਸੀਂ ਇਲਾਕੇ ਦੇ ਗਏ ਗਿਆ, ਸਾਡੇ ਤੋਂ ਬਗੈਰ ਕੋਈ ਹਿੱਲ ਨਹੀਂ ਸਕਦਾ।
ਕਿੰਨਾ ਨੁਕਸਾਨ ਹੋਇਆ ਤੁਹਾਡਾ? ਕਿੰਨਾ ਨੁਕਸਾਨ ਹੋਇਆ ਜੀ?
ਸਾਡਾ ਨੁਕਸਾਨ ਜੀ ਵੇਖੋ ਆ, ਤੁਸੀਂ ਹਿਸਾਬ ਲਾ ਲਓ, ਘੱਟ ਤੋਂ ਘੱਟ ਨਹੀਂ ਚਾਰ ਚਾਰ ਵਾਰੀ ਮਿਸਤਰੀ ਲਾਏ, ਦੋ ਦੋ ਤੇ ਦੋ ਦੋ ਬੰਦੇ ਲਾਏ ਆ, ਤਿੰਨ ਤਿੰਨ ਹਜ਼ਾਰ ਜਿਹੜੇ ਚਾਰ ਚਾਰ ਅੱਜ ਤਕਰੀਬਨ ਸਾਡਾ ਲਾ ਕੇ ਤੇ ਘੱਟ ਤੋਂ ਘੱਟ ਨਹੀਂ ਤੇ
ਨੁਕਸਾਨ ਕਿੰਨਾ?
ਦੁਕਾਨ ਤੁਹਾਡੀ ਦੁਕਾਨ ਅੱਗੇ ਕਿ ਹੋਰ ਵੀ ਦੁਕਾਨਾਂ ਹੈਗੀਆਂ ਲਾਗੇ
50,000 ਰੁਪਈਏ ਦਾ ਨੁਕਸਾਨ ਆ।
ਤੇ ਹੋਰ ਵੀ ਹੈਗੇ ਵੀਰ ਜੀ, ਵੇਖੋ
ਗਾਂਹ? ਹੋਰ ਵੀ ਹੈਗੀਆਂ ਦੁਕਾਨਾਂ?
ਹੁਣ ਕੀ ਮੰਗ ਕਰਦੇ ਪਾਪਾ ਜੀ, ਕੀ ਮੰਗ ਕਰਦੇ?
ਨਹੀਂ, ਸਾਡੀਆਂ ਨਹੀਂ ਹੋਰ। ਅਸੀਂ ਜੀ ਇਹ ਮੰਗ ਕਰਦੇ ਹਾਂ ਸਾਡੀ ਜਿਹੜੀ ਭਰਵਾਈ ਕੀਤੀ ਜਾਵੇ ਤੇ ਸਾਡੇ ਨਾਲ ਇਨਸਾਫ
ਨਹੀਂ, ਹੋਰ ਹੋਰ ਕਿਹੜੀਆਂ?
ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀਤਾ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਰੋਡਵੇਜ ਦਾ ਡਰਾਈਵਰ ਆ ਉਹਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਇਹ ਕਾਹਤੋਂ ਡੱਕਦਾ ਆ? ਸਾਡੇ ਤੇ ਸਿਆਸੀ ਦਬਾਅ ਆ, ਇਹਦਾ ਮਤਲਬ ਹੈ ਸਿਆਸੀ ਦਬਾਅ ਤੇ ਇਹਦੇ ਤੇ ਦਬਾਅ ਹੋਣਾ ਚਾਹੀਦਾ।
ਠੀਕ।
ਇਹ ਵੀ ਪੰਜਾਬ ਰੋਡਵੇਜ ਤੇ ਡਰਾਈਵਰ ਆ, ਇਹਨੂੰ ਸਸਪੈਂਡ ਕੀਤਾ ਜਾਵੇ।
ਨਾਲੇ ਨਿੱਜੀ ਪ੍ਰਾਪਰਟੀ ਦੇ ਕਿਸੇ ਦੇ ਥੋੜਾ ਪੰਗਾ ਲੈ ਸਕਦੇ।
ਨਿੱਜੀ ਪ੍ਰਾਪਰਟੀ ਸਾਡੀ, ਇਹਦੇ ਵਿੱਚ ਕੋਈ ਮਤਲਬ ਹੀ ਨਹੀਂ ਇਹਦਾ। ਇਹਦੀ ਸਾਈਡ ਦੂਸਰੀ, ਸਾਡੀ ਦੂਰ ਸਾਈਡ ਦੂਸਰੀ ਆ, ਇਹ ਕਿਸ ਤਰ੍ਹਾਂ ਵਿੱਚ ਇੱਦਾਂ ਇੰਟਰਫੇਅਰ ਕਰ ਸਕਦਾ ਵਾ?
ਤਾਂ ਕਰ ਡਾਕੂਮੈਂਟ ਦਿਖਾਏ ਤੁਸੀਂ ਕਾਰਪੋਰੇਸ਼ਨ ਵਾਲੋਂ ਆਪਣੇ ਸਾਰੇ?
ਹਾਂਜੀ, ਅਸੀਂ ਵਿਖਾਏ ਆ ਜੀ, ਸਾਰਿਆਂ ਨੇ ਵੇਖਿਆ ਜੀ।
ਉਹਨਾਂ ਵੇਖੇ ਭਾਜੀ।
ਵੇਖਣ ਦੇ ਬਾਵਜੂਦ ਵੀ ਢਾਹ ਗਏ ਆ।
ਹਾਂਜੀ, ਕਰਨ ਦੇ ਬਾਵਜੂਦ ਆ ਗਿਆ। ਕੱਲ ਅਸੀਂ 4 ਵਜੇ ਸਰ 5 ਵਜੇ ਕਰਕੇ ਗਏ ਆ ਤੇ ਅੱਜ ਇਹਨਾਂ ਢਵਾਤੀ। ਕੱਲ ਆਖਣ ਡਏ ਕਰੋ ਤੁਸੀਂ, ਕੋਈ ਗੱਲ ਨਹੀਂ ਆ। ਇੱਥੇ
ਕਾਰਪੋਰੇਸ਼ਨ ਸਿਆਸੀ ਦਬਾਅ ਆ, ਕਾਰਪੋਰੇਸ਼ਨ ਦੇ ਸਿਆਸੀ ਦਬਾਅ।
ਕਹਿਤਾ ਭਾਈ, ਕਹਿਤਾ।
ਕਾਰਪੋਰੇਸ਼ਨ ਦਾ ਸਿਆਸੀ ਦਬਾਅ ਆ ਇਹਨਾਂ ਦਾ। ਇਹ ਪੂਰਾ ਸਾਡੇ ਤੇ ਤਕਰੀਬਨ ਡੇਢ ਮਹੀਨੇ ਤੋਂ ਸਾਡੇ ਨਾਲ ਇਸ ਤਰ੍ਹਾਂ ਕਰਨ ਡਏ ਨੇ। ਇੱਥੇ ਸਾਰੇ ਇਲਾਕੇ ਨੂੰ ਪਤਾ, ਕੱਲੇ ਕੱਲੇ ਦੁਕਾਨ ਵਾਲੇ ਨੂੰ ਪਤਾ ਵਾ ਵੀ ਇਹਨਾਂ ਨੂੰ ਕਰਨ ਨਹੀਂ ਦੇਣ ਡਏ। ਤੇ ਕਿਸੇ ਕੋ ਭਾਵੇਂ ਇਨਕੁਆਰੀ ਕੀਤੀ ਜਾਵੇ ਤੇ ਸਾਡੀ ਜਿਹੜੀ ਭਰਵਾਈ ਕੀਤੀ ਜਾਵੇ। ਉਹਨਾਂ ਚਿਰ ਤੱਕ ਅਸੀਂ ਸਮਾਨ ਨੂੰ ਹੱਥ ਨਹੀਂ ਲਾਉਣਾ, ਨਾ ਅਸੀਂ ਚੁੱਕਾਂਗੇ ਇੱਥੋਂ ਜੇ ਕਾਨੂੰਨੀ ਕਾਰਵਾਈ ਨਹੀਂ ਬਣਦੀ।
ਠੀਕ ਹੈ ਜੀ। ਹਾਂਜੀ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਆ, ਇੱਥੋਂ ਦੇ ਕਾਲੇ ਪਿੰਡ ਦੇ ਹਾਂ।
ਕਿੱਥੋਂ ਦੇ ਰਹਿਣ ਵਾਲੇ ਜੀ? ਤੇ ਕੀ ਮਸਲਾ ਜਿਹੜਾ ਨਾਂ ਲਾ ਰਹੇ ਜੀ ਇਹਨਾਂ ਨੇ, ਕਹਿੰਦੇ ਕੰਧਾਂ?
ਇਹ ਜੀ ਜੇ ਆਪਾਂ ਕਹੀਏ ਵੀ ਰਜਿਸਟਰੀ ਵਾਲੀ ਜਗ੍ਹਾ ਹੀ ਆ ਤੇ ਰਜਿਸਟਰੀ ਤੱਕ ਹੀ ਵਲਣੀ ਹੈ, ਤੇ ਆਪਾਂ ਨੂੰ ਵੀ ਪਤਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ 3 ਫੁੱਟ ਆਪਾਂ ਨੂੰ ਸਾਹ ਵਲਣਾ ਪੈਂਦਾ, ਕਿਉਂਕਿ ਆਪਣਾ ਜਿਹੜਾ ਵਹੀਕਲ ਆ ਆਪਾਂ ਆਪਣੇ ਗਾੜੀ ਖਿਲਾਰਨਾ ਹੁੰਦਾ। ਜੇ ਕਿਰਾਏ ਤੇ ਦੁਕਾਨ ਦੇਵਾਂਗੇ, ਉਹਨੇ ਵੀ ਆਣ ਕੇ ਆਪਣੇ ਵਹੀਕਲ ਖਿਲਾਰਨਾ ਹੀ ਆ। ਤੇ ਜੇ ਆਪਾਂ ਰਜਿਸਟਰੀ ਵਾਲੀ ਜਗ੍ਹਾ ਹੀ ਉਹਦੇ ਤੱਕ ਵੱਲ ਲਾਂਗੇ ਤੇ ਗਾੜੀ ਵਹੀਕਲ ਜਿਹੜਾ ਸੜਕ ਤੇ ਖਲੋਊ, ਸਰਕਾਰੀ ਸੜਕ ਤੇ ਖਲੋਊਗਾ ਨਾ।
ਸਰਕਾਰੀ ਦੇ ਖਲੋਣਾ।
ਤੇ ਫਿਰ ਜਿਹੜੇ ਲੋਕ ਲੰਘਣ ਵਾਲੇ ਉਹ ਕਿੱਧਰ ਦੀ ਲੰਘਣਗੇ? ਇਹ ਸਾਨੂੰ ਇਕੱਲਿਆਂ ਨੂੰ ਨਹੀਂ ਆ, ਇਹ ਸਾਰੇ ਮਹੱਲੇ ਵਾਲਿਆਂ ਨੇ ਦਰਖਾਸਤ ਦਿੱਤੀ ਆ, ਜੋ ਵੀ ਆ ਕੀਤਾ।
ਕੰਪਲੇਂਟ
ਇਹ ਕਾਰਪੋਰੇਸ਼ਨ ਨੂੰ ਪਤਾ, ਉਹਨਾਂ ਨੂੰ ਨਹੀਂ, ਉਹਨਾਂ ਦੇ ਦਾਇਰੇ 'ਚ ਨਹੀਂ, ਉਹਨਾਂ ਢਾਹ ਤਾ, ਜਿਨ੍ਹਾਂ ਨੇ ਕਰ ਲਿਆ ਉਹਨਾਂ ਨੇ ਢਾਹ ਤਾ।
ਉਹਨਾਂ ਦੇ ਕਹਿ
ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ, ਨਾ ਕੋਈ ਸਾਡਾ ਲੈਣਾ ਦੇਣਾ ਹੀ ਹੈ।
ਹੋਰ ਵੀ ਕੋਈ ਦੁਕਾਨਾਂ ਬਾਹਰ ਹੈਗੀਆਂ ਨੇ ਇਹਨਾਂ ਤੋਂ ਇਲਾਵਾ? ਹੋਰ ਵੀ ਦੁਕਾਨਾਂ ਬਾਹਰ ਹੈਗੀਆਂ ਨੇ?
ਹੋਰ ਦੁਕਾਨਾਂ ਇਹੋ ਹੀ ਆ ਦੋ ਚਾਰ ਤੁਹਾਡੇ ਸਾਹਮਣੇ ਹੀ ਆ ਜਿਹੜੀਆਂ ਗਾਂਹ ਹੋਈਆਂ ਨੇ। ਜਾਂ ਤੇ ਉਹਨਾਂ ਵੀ ਸਾਡਾ ਮਹੱਲੇ ਨਾਲ ਸਾਰੇ ਵੱਲੋਂ ਗਈ ਆ, ਸਾਂਝੀ ਸਾਂਝੀ ਗਈ ਆ, ਕਿਉਂਕਿ ਇੱਕ ਨੇ ਵਧਣ ਕਰਕੇ ਸਟੋਰ ਹੀ ਇਹ ਜਾਮ ਲੱਗਣਾ ਹੀ ਲੱਗਣਾ।
ਕੰਪਲੇਂਟ ਤੁਹਾਡੇ ਵੱਲੋਂ ਕੀ ਕੰਪਲੇਂਟ ਮਹੱਲੇ ਵੱਲੋਂ ਗਈ, ਸਾਂਝੀ ਕੰਪਲੇਂਟ ਗਈ।
ਮੁੜ ਕੇ ਸਾਰਿਆਂ ਨੇ ਇੱਕ ਦੂਜੇ ਵੱਲ ਵੇਖ ਵੇਖ ਕੇ ਗਾਂਹ ਵਧਾਈ ਜਾਣੀਆਂ ਨੇ।
ਤੁਹਾਡਾ ਨਾਮ ਕਿਉਂ ਲਿਆ ਜਾ ਰਿਹਾ ਮੇਨ, ਤੁਹਾਡੇ ਤੇ ਟਾਰਗੇਟ ਕੀਤਾ ਜਾ ਰਿਹਾ?
ਅਸੀਂ ਮੱਥੇ ਤੇ ਆ ਨਾ, ਸਾਡੇ ਦਾ ਨਾਂ ਲੈਣਾ ਫਿਰ ਵੀ ਮੱਥਾ ਜੀ ਸਾਡਾ ਲੱਗਦਾ। ਮੈਂ ਇਹਨਾਂ ਨੂੰ ਪਿਆਰ ਨਾਲ ਕਿਹਾ ਸੀ, ਮੈਂ ਕਿਹਾ ਭਾਜੀ ਸਾਹਿਬ, ਆਪਾਂ ਦੁਕਾਨਾਂ ਜਿੱਥੇ ਬਣੀਆਂ ਨੇ ਬੜੇ ਚਿਰ ਦੀਆਂ, 30 35 ਸਾਲ ਤੋਂ ਬਣੀਆਂ ਨੇ, ਬਣੀਆਂ ਰਹਿਣ ਦੀ। ਇੱਧਰੋਂ ਤੁਸੀਂ ਵਧਾਓਗੇ, ਇੱਧਰੋਂ ਅਸੀਂ ਵਧਾਵਾਂਗੇ, ਗਾੜੀ ਉਹ ਫੌਜੀ ਸਾਹਿਬ ਉਹਨੇ ਵਧਾ ਦੇਣਗੇ। ਹੁਣ ਉਹ ਨਵੀਆਂ ਦੁਕਾਨਾਂ ਆਪਣੀਆਂ ਨੇ ਆਪਣੇ ਦਾਇਰੇ 'ਚ ਪਾਈਆਂ ਨੇ, ਉਹਨੇ ਸਿੱਖੀ ਕਰਕੇ ਪਾਈਆਂ ਨੇ। ਤੇ ਜੇ ਆਪਾਂ ਇੱਕ ਦੂਜੇ ਵੱਲ ਵੇਖ ਵੇਖ ਕੇ ਵਧਾਈ ਜਾਵਾਂਗੇ, ਇਹ ਸਰਕਾਰ ਹੈ, ਜੇ ਛੱਡਾਂਗੇ ਜਗ੍ਹਾ ਤੇ ਆਪਣੀ ਛੱਡਣੀ ਆ। ਕਿਸੇ ਨੇ ਆਪਣੀ ਜਗ੍ਹਾ ਤੇ ਗਾੜੀ ਤੇ ਕੋਈ ਚੀਜ਼ ਖਿਲਾਰਨੀ ਨਹੀਂ, ਜਾਂ ਆਪਣੇ ਗਾੜੀ ਕੋਈ ਰੇਹੜੀ ਲਾ ਲੂਗਾ ਉੱਥੇ। ਜੇ ਮੇਰੀ ਜਗ੍ਹਾ ਤੇ ਗਾੜੀ ਤੇ ਮੈਂ ਹੀ ਵਰਤਣੀ ਆ ਇਹ।
ਨਹੀਂ, ਇਹ ਆਪਾਂ ਬਾਕੀ ਤੇ ਵੀ ਦੁਕਾਨਾਂ ਦੀ ਕੰਪਲੇਂਟ ਦਿੱਤੀ ਹੈ, ਜਿਹੜੇ ਆ ਵਧਾਉਂਦੇ ਆ ਜਾਂ ਉਹ ਥੜੀਆਂ ਵਾ ਜਾਂ ਉਹ ਵਾਲੀਆਂ?
ਇਹ ਤਾਂ ਥੜੀਆਂ ਵਧਾਈਆਂ, ਕਿਸੇ ਦਾ ਸ਼ਟਰ ਤੇ ਵਧਿਆ ਨਹੀਂ। ਉਹ ਥੜੀਆਂ ਜਿਹੜੀਆਂ ਕਾਰਪੋਰੇਸ਼ਨ ਆਪੇ
ਨਹੀਂ,
ਬਾਕੀਆਂ ਦੀ ਵੀ ਸ਼ਿਕਾਇਤ
ਢਾਊ,
ਜਿਹੜਾ ਪਿੱਲਰ ਪਾਏ ਨਾ ਉਹਨਾਂ ਨੇ ਗਾਂਹ ਮੱਥੇ
ਹੋਈ ਆ, ਮਹੱਲੇ ਤੋਂ ਹੋਈ ਆ।
ਬਾਕੀ ਜਿਹੜੀਆਂ ਹੈ
ਮੱਥੇ ਤੇ ਪਿੱਲਰ ਪਾਏ ਆ ਨਾ, ਉਹ ਬਾਹਰ ਕੀਤੇ ਆ।
ਇਹ ਸ਼ਿਕਾਇਤ ਹੋਈ ਆ, ਅਸੀਂ ਨਹੀਂ ਦਿੱਤੀ।
ਇਹਦੇ ਬਾਰੇ ਵੀ ਕੰਪਲੇਂਟ ਦਿੱਤੀ ਹੋਈ ਹੈ?
ਇਹ ਹੁਣ
ਇਹਦੇ ਬਾਰੇ ਕੰਪਲੇਂਟ ਦਿੱਤੀ ਹੋਈ ਕਈਆਂ ਨੇ, ਕਈਆਂ ਨੇ।
ਕਈਆਂ ਨੇ ਇੱਧਰ ਲਿਖਿਆ ਵਾ, ਇੱਧਰ ਆ ਜਿਹੜੀ ਨਵੀਆਂ ਲਿਖੀਆਂ ਉਹਨਾਂ ਦੇ ਵੀ ਲਿਖੀ ਆ।
ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ ਇਹਨਾਂ ਦੇ?
ਇਹਦੇ ਹੁਣ ਕਾਰਪੋਰੇਸ਼ਨ ਵਾਲੇ ਦੱਸ ਸਕਦੇ।
ਕਾਰਪੋਰੇਸ਼ਨ ਕਰੂਗੀ ਜੋ ਕਰੂਗੀ। ਉਹ ਆਏ ਸੀ ਉਦੋਂ ਆਂਦੇ ਵੀ ਅਸੀਂ ਸਾਰੀਆਂ ਥੜੀਆਂ ਢਾਹ ਕੇ ਜਾਣੀਆਂ ਨੇ, ਤੇ ਜਿਹੜੀ ਵੀ ਗਾਂਹ ਵਧੀ ਆ ਉਹ ਢਾਵਾਂਗੇ।
ਆਹੋ, ਕਹਿੰਦੇ ਢਾਹ ਕੇ ਜਾਵਾਂਗੇ, ਸਾਰੀਆਂ ਢਾਹ ਕੇ ਜਾਵਾਂਗੇ।
ਹਾਂਜੀ, ਓਕੇ। ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਤੁਸੀਂ ਮੌਕੇ ਤੇ ਆਏ ਆ?
ਮਾਮਲਾ ਇਹ ਆ ਵੀ 112 ਦੀ ਕੰਪਲੇਨ ਆਈ ਸੀ ਤੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨੇ ਕੰਪਲੇਨ ਕੀਤੀ ਸੀ ਵੀ ਆਪਣੀਆਂ ਕੋਈ ਦੁਕਾਨ ਅਨਨੋਨ ਪਰਸਨ ਕੋਈ ਸਾਡੀਆਂ ਦੁਕਾਨਾਂ ਢਾਹ ਗਿਆ।
ਹੂੰ। ਹੂੰ। ਹੂੰ।
ਤੇ ਮੌਕੇ ਤੇ ਪਹੁੰਚੇ, ਵੇਖਿਆ ਵੀ ਦੁਕਾਨ ਢੱਠੀ ਆ।
ਹੂੰ।
ਤੇ ਹੁਣ ਇਹਦੀ ਜਿਹੜੀ ਆ ਉਹ ਆਪਣਾ ASI Ranjit Singh ਆ, ਛਾਟੇ ਡਿਊਟੀ ਅਫਸਰ, ਤੇ ਉਹਨਾਂ ਨਾਲ ਗੱਲ ਹੋ ਗਈ ਆ।
ਠੀਕ ਹੈ। ਹੂੰ।
ਹੁਣ ਇਹਨਾਂ ਨੂੰ ਦੱਸਿਆ ਵੀ ਇਹਨਾਂ ਦੀ ਜਿਹੜੀ ਲਿਖਤੀ ਕੰਪਲੇਨ ਆ ਉਹ ਜਾ ਕੇ ਉੱਥੇ ਥਾਣੇ ਛਾਟਾ ਕੀਤੀ ਜਾਵੇ।
ਉਹ ਤੋਂ ਮਾਰਕਾ ਦਿੱਤੀ ਗਈ ਹੈ?
ਹਾਂਜੀ ਹਾਂਜੀ।
ਠੀਕ।